ਲਓ ਜੀ, ਗੁੱਡ ਮਾਰਨਿੰਗ ਹੋ ਗਈ। ਸਵੇਰ ਦੇ ਵੱਜ ਗਏ 10:30। ਅੱਜ ਤਾਂ ਮੌਸਮ ਵੀ ਬਾਹਰ ਸੋਹਣਾ ਹੋਇਆ ਹੈ, ਧੁੱਪ ਨਿਕਲੇ, ਨਹੀਂ ਤਾਂ ਮਹੀਨਾ ਹੋ ਗਿਆ ਇੱਥੇ ਮੀਂਹ ਪਈ ਜਾਂਦਾ। ਅੱਜ ਹੈਗਾ ਵੀ ਵੀਕਐਂਡ, ਸੈਚਰਡੇ ਆ, ਤੇ ਮੈਂ ਕਿਹਾ ਚੱਲ ਅੱਜ ਉੱਦਾਂ ਕੋਈ ਵੀਡੀਓ ਵਲੌਗ ਜਿਹਾ ਬਣਾਉਂਦੇ ਆ ਸਾਰੇ ਦਿਨ ਦਾ, ਕੀ ਕਰਦੇ ਕੀ ਨਹੀਂ। ਕੰਮ ਕੋਈ ਹੈ ਨਹੀਂ ਅੱਜ, ਦੇਖਦੇ ਆ। ਮੌਸਮ ਚੈੱਕ ਕਰੋ, ਅੱਜ ਬਹੁਤ ਵਧੀਆ ਵੈਦਰ ਹੋਇਆ ਇੱਥੇ। ਆਹ ਆਪਣੇ ਘਰ ਦੇ ਬਾਹਰ ਦਰਖਤ ਆ, ਇਹਦਾ ਮੈਨੂੰ ਅੱਜ ਤੱਕ ਸਮਝ ਨਹੀਂ ਲੱਗੀ ਕਾਹਦਾ ਇਹ। ਸਾਰਿਆਂ ਦੇ ਹਰੇ ਆ ਤੇ ਆਪਣਾ ਗੁਲਾਬੀ ਆ। ਅੱਜ ਦੇਖਦੇ ਆ, ਸ਼ਾਇਦ ਆਹ ਘਾਹ ਵੀ ਸਾਫ਼ ਕਰਾਂਗੇ, ਇਹਦੀ ਕਟਿੰਗ ਕਰਦੇ ਆ ਅੱਜ। ਦਿਨ ਸੋਹਣਾ। ਲਓ ਜੀ, ਗੱਡੀ ਧਵਾਉਣ ਆਏ ਆ। ਇਹ ਵੀ ਕੰਮ ਛੁੱਟੀ ਵਾਲੇ ਦਿਨ ਹੀ ਹੁੰਦੇ ਆ। ਇੱਥੇ ਪੈ ਜਾਣੇ ਪੈਸੇ, ਉੱਥੇ ਵੈਕਿਊਮ। ਲਓ ਜੀ, ਗੱਡੀ ਹੋ ਗਈ ਧੋ, ਹੁਣ ਕਰਦੇ ਆ ਵੈਕਿਊਮ। ਲਓ ਜੀ, ਇੱਥੇ ਲੱਗਾ ਆ ਅੱਜ ਮੇਲਾ ਤੇ ਅੱਜ ਆਪਾਂ ਮੇਲੇ ਤੇ ਚੱਲਦੇ ਆ। ਜਿੱਦਾਂ ਆਪਣੇ ਇੰਡੀਆ ਮੇਲੇ ਲੱਗਦੇ, ਇੱਥੇ ਵੀ ਲੱਗਦੇ ਆ ਯੂਰਪ 'ਚ। ਅੱਜ ਤੁਹਾਨੂੰ ਦਿਖਾਲਦੇ ਆ ਮੇਲਾ ਪੈਰਿਸ ਦਾ। ਆ ਜਾਓ, ਲੈ ਚੱਲੀਏ। ਲਓ ਜੀ, ਆਹ ਆ ਮੇਲੇ ਦੀ ਐਂਟਰੀ ਕਹਿੰਦੇ। ਇੱਥੇ ਤਲਾਸ਼ੀ ਕਰਕੇ ਬੰਦੇ ਅੰਦਰ ਵਾੜਨੇ ਮੇਲੇ 'ਚ ਨਹੀਂ। ਅੱਜ ਮੇਲਾ ਭਰ ਲੱਗਦਾ ਚਾਚਾ। ਇਹ ਰਹਿੰਦਾ ਜੀ ਇੱਕ ਮਹੀਨਾ ਮੇਲਾ ਪੂਰਾ। ਪਹਿਲਾਂ 2 ਮਹੀਨੇ ਰਹਿੰਦਾ ਹੁੰਦਾ ਸੀ, ਹੁਣ ਇੱਕ ਮਹੀਨਾ। ਸਾਰੇ ਯੂਰਪ 'ਚ ਹੀ ਲੱਗਦੇ ਮੇਲੇ ਇਹ। ਬੜਾ ਭਰਿਆ ਆ ਵੀ ਮੇਲਾ।
Il faut en prendre deux avec la carte. Vous voulez le scorpion avec ou vous voulez un autre signe ?
ਲਓ ਜੀ, ਇੱਥੇ ਤੁਸੀਂ ਲੋਟਰੀ ਪਾ ਕੇ ਮੋਟਰਸਾਈਕਲ, ਟੀਵੀ, ਗੇਮ ਸਾਰਾ ਕੁਝ ਜਿੱਤ ਸਕਦੇ ਆ ਜੋ ਵੀ। ਆ ਜੀ ਵੈਗਨ। ਅਸੀਂ ਮੇਲੇ 'ਚ ਗੇੜੀ ਦੇਣ ਡਏ।
Sur le tapis vert, il faut la faire rouler. Allez, on est prêt à la tout le monde, un amateur.
ਅੱਜ ਸੈਟਰਡੇ ਕਰਕੇ ਮੇਲਾ ਭਰਿਆ ਹੀ ਬਹੁਤ ਸੀ।
So next one, please. Hurry, hurry, hurry.
ਲਓ ਵੀ ਮੇਲਾ ਦੇਖ ਕੇ ਆ ਗਏ ਆਪਾਂ ਤੇ ਦਿਨ ਹਜੇ ਹੈਗਾ ਆ ਵਧੀਆ ਤੇ ਬੰਦੇ ਕਹਿੰਦੇ ਬਾਰਬੀਕਿਊ ਕਰਨਾ। ਮੈਂ ਕਿਹਾ ਚਲ ਬਾਰਬੀਕਿਊ ਕਰ ਲੈਂਦੇ ਆ। ਅਸੀਂ ਲੱਗੇ ਹੋਏ ਆ ਭੱਠੀ ਮੰਗਾਉਣ ਤੇ ਬੰਦੇ ਸਮਾਨ ਲੈਣ ਗਏ ਹੋਏ ਆ। ਇਹ ਸਾਡਾ ਸ਼ਨੀਵਾਰ ਆਹ ਘਾਹ ਕਹਿੰਦਾ ਸੀ ਮੈਂ ਵੱਢਣ ਨੂੰ, ਘਾਹ ਦਾ ਟਾਈਮ ਹੀ ਨਹੀਂ ਲੱਗਾ ਅੱਜ, ਫੇਰ ਸੇ ਕਿਸੇ ਦਿਨ। ਆ ਗਵਾਂਢੀਆਂ ਦੇ ਲੱਗਦਾ, ਮੈਨੂੰ ਲੱਗਦਾ ਘਾਹ ਵੱਢਦੇ ਉਹ, ਮਸ਼ੀਨ ਚਲਾਉਣ ਡਿਆ, ਜਾਂ ਉਹਨੂੰ ਕਹਿੰਦਾ 10 ਕੁ ਮਿੰਟ ਲਾ ਜਾ ਸਾਡੇ ਵੀ। ਮਿਲੋ ਤੀਰਥ ਸਿੰਘ ਨੂੰ। ਹਾਂਜੀ, ਇਹ ਆ ਤੀਰਥ, ਕਲੇਰਾਂ ਦੀ ਧਰਤੀ ਦਾ ਨੌਜਵਾਨ। ਇਧਰ ਭਾਂਬੜ ਮਚਾਏ ਪਏ ਨੇ। ਡਰਾਈਵਰ ਫੇਰ ਉਸ ਤਰ੍ਹਾਂ ਵੀ ਲੈ ਲਈਦੀ ਕਿਤੇ ਕਿਤੇ। ਕਿਉਂ ਪੈਂਦੇ ਭਾਂਬੜ? ਬੰਦਾ ਫੇਰ ਸਪੈਸ਼ਲਿਸਟ ਮੰਗਾਇਆ ਹੁਣ। ਘਾਹ ਦੀ ਵਾਰੀ ਹੁਣ ਕੱਲ੍ਹ ਨੂੰ ਆਊ, ਜੇ ਦਿਨ ਸੋਹਣਾ ਲੱਗਾ ਤਾਂ। ਘਾਹ ਅੱਜ ਰਹਿ ਗਿਆ, ਫੇਰ ਅੱਜ ਮੇਲਾ ਦੇਖਣ ਚੱਲ ਗਏ। ਤੇ ਹੁਣ ਬੰਦੇ ਕਹਿੰਦੇ ਬਾਰਬੀਕਿਊ ਕਰਨਾ ਆ। ਮੈਂ ਕਿਹਾ ਬਾਰਬੀਕਿਊ ਕਰ ਲੈਂਦੇ, ਚਲੋ।
ਉਹ ਸਾਡੇ ਬੀਵੀ ਕਿੱਥੇ ਜਾਂਦੇ ਆ।
ਹਾਂ।
ਸੇਕ ਜ਼ਿਆਦਾ ਹੈ।